ਸਾਡੇ ਕੋਲੇ ਆਇਆ ਜੀ ਪੰਜਾਹ ਪੰਜਾਹ ਡੀ, ਪੰਜਾਹ ਪੰਜਾਹ ਡੀ ਹੈ ਜੀ। ਇਹ ਫੋਰ ਵੀਲ ਨਹੀਂ ਭਰਾਵੋ, ਇਹ ਅਗਲੇ ਟਾਇਰ ਇਹਦੇ ਮੋਡੀਫਾਈ ਕਰਕੇ ਅਗਲੇ ਟਾਇਰ ਇਹਦੇ ਦੂਜੇ ਪਾਏ ਹੋਏ ਆ ਭਰਾਵੋ, ਖੜਮੀ ਗੁੱਡੀ ਵਾਲੇ। ਕਿਸੇ ਭਰਾ ਨੇ ਟਰੈਕਟਰ ਲੈਣਾ ਤਾਂ ਇਹ WARRIACH TRACTORS ਤੇ ਆ ਕੇ ਟਰੈਕਟਰ ਲੱਗ ਚੁੱਕਿਆ ਹੈਗਾ। ਐ ਮੰਨ ਲਓ ਫੁੱਲ ਮੋਡੀਫਾਈ ਹੋਇਆ ਟਰੈਕਟਰ ਆ। ਆ ਦੇਖੋ, ਕਨੋਪੀ ਵਗੈਰਾ ਲੱਗੀ ਆ ਤੇ ਡੈਕ ਵਗੈਰਾ ਲੱਗਿਆ ਗਾ ਤੇ ਅਗਲੇ ਵੱਡੀਆਂ ਵੱਡੀਆਂ ਲਾਈਟਾਂ ਲੱਗੀਆਂ ਗਈਆਂ, ਹਾਰਨ ਲੱਗੇ ਆ। ਅਗਲੇ ਟਾਇਰ ਦੂਜੇ ਪਾਏ ਆ, ਮਗਰਲੇ ਟਾਇਰ ਰੇਡੀਅਲ ਰੇਡੀਅਲ ਟਾਇਰ ਪਾਏ ਆ, ਮਗਰ ਵੇਟ ਲੱਗੇ ਆ। ਇਹ ਟਰੈਕਟਰ ਸਿਰਫ ਤੇ ਸਿਰਫ ਇਹੋ ਜਿਹੇ ਟਰੈਕਟਰ ਕਿਹੜੇ WARRIACH TRACTORS ਤੇ ਮੋਡੀਫਾਈ ਹੋਏ ਲੱਗਦੇ ਆ। ਕਿਸੇ ਭਰਾ ਨੇ ਟਰੈਕਟਰ ਖਰੀਦਣੇ ਹੋਣ ਤਾਂ, ਜਾਂ ਸੋਨਾਲੀਕਾ ਵਰਲਡ ਟਰੈਕ, ਸੋਨਾਲੀਕਾ ਵਰਲਡ ਟਰੈਕ ਖਰੀਦਣਾ ਹੋਵੇ, ਇਹ ਟਰੈਕਟਰ ਦਾ ਰੇਟ ਹੈਗਾ ਭਰਾਵੋ, ਰੇਟ ਹੈਗਾ ਇਹਦਾ ਟਰੈਕਟਰ ਦਾ ਪੰਜ ਲੱਖ ਪੈਂਤੀ ਹਜ਼ਾਰ, ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਆ। ਅੱਗੇ ਆ ਗਿਆ ਸਾਡੇ ਕੋਲ ਛੱਤੀ ਤੀਹ ਸੁਪਰ, ਛੱਤੀ ਤੀਹ ਸੁਪਰ ਆ ਗਿਆ ਭਰਾਵੋ। ਕਿਉਂ ਵੀਡੀਓ ਭਰਾਵੋ ਥੋੜ੍ਹੀ ਲੰਮੀ ਹੋ ਜਾਂਦੀ ਹੈ, ਜੇਕਰ ਤੁਹਾਨੂੰ ਕੋਈ ਰੇਟ ਦੀ ਜਾਣਕਾਰੀ ਚਾਹੀਦੀ ਹੈ ਤਾਂ ਕਮੈਂਟ ਕਰਕੇ ਤੁਸੀਂ ਰੇਟ ਪੁੱਛ ਸਕਦੇ ਹੋ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ ਗਿਆ, ਬਵੰਜਾ ਦਸ ਆ ਗਿਆ ਸਾਡੇ ਕੋਲੇ, ਬਵੰਜਾ ਦਸ ਦੋ ਹਜ਼ਾਰ ਬਾਈ ਮਾਡਲ ਆ ਗਿਆ। ਅੱਠ ਸੌ ਪਚਵੰਜਾ ਬਹੁਤ ਹੀ ਸਾਫ਼ ਟਰੈਕਟਰ, ਲੇਟੈਸਟ ਮਾਡਲ ਆ ਭਰਾਵੋ, ਕਨੋਪੀ ਵਗੈਰਾ ਲੱਗੀ ਆ। ਕਿਸੇ ਭਰਾ ਨੇ ਲੈਣਾ ਹੋਵੇ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ, ਇਹ ਵੀ WARRIACH TRACTORS ਤੇ ਆ ਕੇ ਲੱਗ ਚੁੱਕਿਆ ਗਿਆ। ਜੇਕਰ ਤੁਸੀਂ ਇਹ ਟਰੈਕਟਰ ਖਰੀਦਣਾ ਤਾਂ WARRIACH ਟਰੈਕਟਰ ਨਾਲ ਤਾਂ ਸੰਪਰਕ ਕਰ ਲਓ। ਜੇ ਤੁਹਾਨੂੰ ਰੇਟ ਦੀ ਕੋਈ ਜਾਣ ਚਾਹੀਦੀ ਜਾਣਕਾਰੀ ਚਾਹੀਦੀ ਤਾਂ ਕਮੈਂਟ ਕਰੋ, ਤੁਹਾਨੂੰ ਨਾਲ ਦੀ ਨਾਲ ਕਿਹੜੇ ਵੀ ਟਰੈਕਟਰ ਦਾ ਤੁਹਾਨੂੰ ਰੇਟ ਦੀ ਜਾਣਕਾਰੀ ਚਾਹੀਦੀ ਆ, ਤੁਹਾਨੂੰ ਸਾਡੀ ਟੀਮ, ਮੈਡਮ ਸਾਡੀ ਸਤਵੀਰ ਕੌਰ ਤੁਹਾਡੇ ਨਾਲ ਸੰਪਰਕ ਕਰਨਗੇ। ਸਾਡੇ ਕੋਲੇ ਆ ਗਿਆ ਛੇ ਸੌ ਪਚਵੰਜਾ, ਛੇ ਸੌ ਪਚਵੰਜਾ ਆ ਗਿਆ, ਫੋਰ ਵੀਲ ਡਰਾਈਵ 'ਚ ਆ ਗਿਆ ਭਰਾਵੋ, ਦੋ ਹਜ਼ਾਰ ਤੇ ਤੇਈ ਮਾਡਲ ਸੀ ਆਰ ਡੀ ਆ। ਅੱਗੇ ਨੌ ਸੌ ਉਣਹੱਤਰ ਸਾਡੇ ਕੋਲੇ ਫੋਰ ਵੀਲ ਆ ਗਿਆ, ਦੋ ਹਜ਼ਾਰ ਬਾਈ ਮਾਡਲ ਆ ਗਿਆ। ਪ੍ਰੀਤ ਆ ਗਿਆ ਸੱਠ ਉਣੰਜਾ, ਦੋ ਹਜ਼ਾਰ ਬਾਈ ਮਾਡਲ। ਅੱਗੇ ਆ ਗਿਆ ਆਇਸ਼ਰ ਚਾਰ ਸੌ ਪਚਾਸੀ, ਦੋ ਹਜ਼ਾਰ ਸਤਾਰਾਂ ਮਾਡਲ ਆ ਗਿਆ। ਅੱਗੇ ਆ ਗਿਆ ਸਾਡੇ ਕੋਲ ਛੇ ਸੌ ਪਚਵੰਜਾ ਅਰਜਨ ਆ ਗਿਆ, ਬਾਈ ਮਾਡਲ। ਅੱਗੇ ਆ ਗਿਆ ਸੋਨਾਲੀਕਾ ਸੱਠ ਵਾਲਾ ਆ ਗਿਆ, ਦੋ ਹਜ਼ਾਰ ਵੀਹ ਮਾਡਲ, ਥ੍ਰੀ ਸਪੀਡ ਚੇਂਜਰ ਵਾਲਾ ਆ ਗਿਆ। ਅੱਗੇ H D M, H D M ਆ ਗਿਆ, ਦੋ ਹਜ਼ਾਰ ਤੇ ਵੀਹ ਮਾਡਲ ਆ। ਕਿਸੇ ਭਰਾ ਨੇ ਲੈਣਾ ਹੋਵੇ, ਟੂ ਸਪੀਡ 'ਚ ਆ ਗਿਆ। ਸਾਡਾ ਪਿੰਡ ਭਾਈ ਬਖਤੌਰ, ਮਾਨਸਾ ਬਠਿੰਡਾ ਰੋਡ ਦੇ ਉੱਪਰ ਸਾਡਾ ਪਿੰਡ ਆ। ਕਿਸੇ ਭਰਾ ਨੇ ਇਹ ਟਰੈਕਟਰ ਕਿਰਾਏ ਤੇ ਲੈਣੇ ਹੋਣ ਜੇਕਰ, ਜਾਂ ਤੁਸੀਂ ਕੋਈ ਟਰੈਕਟਰ ਸੇਲ ਕਰਨਾ, ਤਾਂ ਵੀ ਸਾਡੀ ਟੀਮ ਨਾਲ ਸੰਪਰਕ ਕਰ ਲਓ, ਛਿਆਨਵੇਂ ਚਾਰ ਸੌ ਛਿਆਹਠ ਤੀਹ ਨੌ ਸੌ, ਛਿਆਨਵੇਂ ਚਾਰ ਸੌ ਛਿਆਹਠ ਤੀਹ ਨੌ ਸੌ। ਇਹ ਮੈਡਮ ਸਤਵੀਰ ਕੌਰ ਦਾ ਨੰਬਰ ਆ, ਮੇਰੇ ਮੈਨੇਜਰ ਬਤੌਰ ਕੰਮ ਦੇਖ ਰਹੀ ਹੈ ਕੁੜੀ, ਉਹਦੇ ਨਾਲ ਸੰਪਰਕ ਕਰ ਲਿਓ। ਕੋਈ ਵੀ ਤੁਹਾਨੂੰ ਰੇਟ 'ਚ ਜਾਣਕਾਰੀ ਚਾਹੀਦੀ ਆ। ਕਿਹੜੀ ਵੀਡੀਓ ਕੱਲ੍ਹ ਨੂੰ, ਕੱਲ੍ਹ ਨੂੰ ਸੱਤ ਤਰੀਕ, ਐ ਮੰਨ ਲਓ ਸੱਤ ਤਰੀਕ ਨੂੰ ਤਾਂ ਇਹ ਵੀਡੀਓ ਪਊ, ਅੱਠ ਤਰੀਕ ਨੂੰ ਪ੍ਰੋਪਰ ਵੀਡੀਓ ਪਊਗੀ। ਸਾਰੇ ਟਰੈਕਟਰਾਂ ਦੇ ਰੇਟ ਦੱਸਾਂਗੇ, ਕੱਲੀ ਕੱਲੀ ਜਾਣਕਾਰੀ ਦੇਵਾਂਗੇ। ਜੇ ਉਦੋਂ ਪਹਿਲਾਂ ਕੋਈ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ WARRIACH ਟਰੈਕਟਰ ਨਾਲ ਜਲਦੀ ਤੋਂ ਜਲਦੀ ਸੰਪਰਕ ਕਰਕੇ ਪੁੱਛ ਸਕਦੇ ਹੋ। ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ, ਇਹ ਨੰਬਰਾਂ 'ਤੇ ਸੰਪਰਕ ਕਰ ਲਓ। ਇੱਥੇ ਮੇਰਾ ਆਫਿਸ ਆ ਭਰਾਵੋ, ਇੱਥੇ ਬਹਿ ਕੇ ਡੀਲ ਫਾਈਨਲ ਕਰ ਸਕਦੇ ਹਾਂ। ਧੰਨਵਾਦ।